ਇਹ ਇਕੱਲੇ ਕੈਮਰੇ ਲਾਤੇ, ਜੇ ਇੱਥੇ ਕੋਈ ਚੋਰੀ ਹੁੰਦੀ ਹੈ ਤਾਂ ਐਲਈਡੀ ਕਿਸੇ ਦੇ ਘਰੋਂ ਲੈ ਕੇ ਆਉਣੀ ਪੈਂਦੀ ਹੈ।
ਹਾਂ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆ ਖੰਡੇਬਾਦ ਪਿੰਡ। ਕਦੇ ਰਾਤ ਨੂੰ, ਹੁਣ ਤਾਂ ਦਿਨੇ ਵੀ ਸਿੱਧੀ ਘਰਾਂ 'ਚ ਵੜਨ ਲੱਗੇ, ਪਰ ਇੱਥੇ ਗਰੀਬ ਪਰਿਵਾਰ ਤੇ ਮਾਤਾ ਜੀ, ਇਹਨਾਂ ਦਾ ਪਰਿਵਾਰ ਝੋਨਾ ਲਾਉਣ ਗਿਆ ਹੋਇਆ ਸੀ। ਪਿੱਛੋਂ ਜਿਹੜਾ ਵੀਹ ਹਜ਼ਾਰ ਤਿਲਪੁਰ ਇਕੱਠਾ ਕਰਿਆ ਸੀ, ਜਿਵੇਂ ਕੋਈ ਝੋਨਾ ਲਾਉਣ ਵਾਲਾ ਦੇ ਦਿੰਦਾ ਕਦੇ ਹਜ਼ਾਰ, ਕੋਈ ਦੋ ਹਜ਼ਾਰ, ਉਹ ਵੀਹ ਹਜ਼ਾਰ ਇਹਨਾਂ ਦੇ ਘਰੇ ਚੋਰੀ ਹੋ ਗਈ।
ਹਾਂਜੀ, ਵੀਹ ਹਜ਼ਾਰ ਰੁਪਇਆ ਚੱਕਿਆ ਗਿਆ ਜੀ। ਮੈਂ ਘਰੋਂ ਜੀਰੀ ਲਾਣ ਜਾ ਰਹੀ ਸੀਗੀ ਜੀ। ਇਹਨਾਂ ਨੇ ਜਦੋਂ ਹਾਂਜੀ, ਝੋਲਾ ਨਾਲ ਹੱਥ ਪੈਰ ਗਲੇ ਪਏ ਨੇ।
ਅੱਛਾ, ਝੋਨਾ ਲਾਉਣ ਗਏ ਸੀ ਤੁਸੀਂ?
ਕਿਵੇਂ ਮਜ਼ਦੂਰ ਕਿਵੇਂ ਕਰਦਾ ਦੇਖੋ, ਪੈਸਾ ਇੱਕ ਇੱਕ ਪੈਸਾ ਕਿਵੇਂ ਜੋੜਦਾ ਹੈਗਾ। ਬੱਚੇ ਦੀ ਫੀਸ ਵਾਸਤੇ ਇਕੱਠੇ ਕਰੇ ਹੋਏ ਸੀਗੀ, ਤੜਕੇ ਨਿਕਲ ਜਾਂਦੇ, ਆਥਣੇ ਆ ਕੇ ਇਹ ਬਣਦੇ ਨੇ ਜੀ। ਕੀ ਚੰਗੀ ਗੱਲ ਹੈ ਜੀ ਇਹ ਕੋਈ ਹੈ? ਮੰਗਰੋ ਫਿਰ ਤੀਵੀਂ ਮਾਨੀ ਹੋਵੇ ਤਾਂ ਮੰਗਰੋ ਸਰੇਆਮ ਘਰੇ ਬੜਾ ਕਰਨਗੇ ਜੀ। ਅੱਜ ਤਾਂ ਸੁੰਨਾ ਘਰ ਦੇਖ ਕੇ ਵੜਨ, ਕੱਲ ਕਿਸੇ ਦੀ ਧੀ ਭੈਣ ਨੂੰ ਮਾਰਨਗੇ, ਕਿਸੇ ਦੇ ਬੱਚੇ ਦੇ ਮਾਰਨੇ, ਜਦੋਂ ਇਹਨਾਂ ਨੇ ਇੰਨੀ ਹੱਦ ਪਾਰ ਕਰੀ ਹੋਈ ਹੈ। ਪਰ ਦੇਖੋ ਕਿਵੇਂ ਗਲੇ ਪਏ ਨੇਗੇ, ਕਿਵੇਂ ਮਜ਼ਦੂਰ ਪੈਸੇ ਇਕੱਠੇ ਕਰਦੇ ਨੇ।
ਝੋਨਾ ਲਾਉਣੇ ਹੋ?
ਝੋਲਾ ਨਾਲ ਗਈ ਹੋਈ ਸੀਗੀ ਜੀ, ਬੱਚੇ ਮੇਰੇ ਸਕੂਲ ਗਏ ਸੀ, ਬਕਾਇਦਾ ਸਾਡੇ ਘਰੇ ਕੋਈ ਨਹੀਂ ਸੀਗਾ ਜੀਗਾ। ਇਹਨਾਂ ਨੇ ਮਗਰੋਂ ਹੱਥ ਫਰੋਲਾ ਆ ਕੇ ਬੈਸੇ ਬੈਡਾਂ ਨੂੰ ਹੱਥ ਪਾਇਆ ਹੋਇਆ।
ਠੀਕ ਹੈ।
ਭੂਆ ਜੀ ਨੇ ਦੇਖਿਆ ਕੰਧ ਟੱਪਦਾ, ਕੱਪੜੇ ਝਾੜਦਾ ਦੇਖਿਆ ਹੋਇਆ ਮੁੰਡਾ। ਫੇਰ ਵੀ ਮੁੱਕਰਨ ਲੱਗ ਰਹੇ
ਇੱਕ ਮਿੰਟ, ਕੀ ਕਹਿੰਦੇ ਮਾਤਾ?
ਪੌਣੇ ਬਾਰਾਂ ਵਜੇ
ਜੀ।
ਹਾਂਜੀ,
ਬੜੇ ਨਿਕਲੇ ਇਹਨਾਂ ਕੋ ਪੌਣੇ ਬਾਰਾਂ,
ਗਿਆਰਾਂ ਬਾਰਾਂ ਵਜੇ ਬੜੇ ਹੋਏ ਨੇ ਜੀ।
ਪੌਣੇ ਬਾਰਾਂ,
ਹਾਂ, ਪੌਣੇ ਬਾਰਾਂ ਨਿਕਲਦਾ ਦੇਖਿਆ ਮੈਂ।
ਹਾਂਜੀ, ਪੌਣੇ ਬਾਰਾਂ ਮਾਤਾ ਜੀ ਨੇ ਨਿਕਲਦਾ ਦੇਖਿਆ, ਬਕਾਇਦਾ ਸਬੂਤ ਹੈ।
ਠੀਕ ਹੈ,
ਪਰਲੇ ਨਾਲ ਆਪਦੇ ਕੱਪ ਮਤਲਬ ਕਿ ਪਿੰਡਾ ਝਾੜਨ ਲੱਗ ਰਿਹਾ ਸੀ। ਮਾਤਾ ਨੇ ਦੇਖਿਆ ਵੀ ਤੂੰ ਇਹਨਾਂ ਦੇ ਘਰੋਂ ਆਇਆ, ਕਹਿੰਦਾ ਨਾ ਮੈਂ ਘਰੋਂ ਨਹੀਂ ਆਇਆ ਹੈਗਾ। ਕੰਧ ਟੱਪ ਕੇ ਗਿਆ ਜੀ, ਇਧਰੋਂ ਇੱਟਾਂ ਪੱਟੀਆਂ ਪਈਆਂ ਨੇ ਜੀ ਸਾਡੀਆਂ।
ਉਹ ਮੜ ਮੌਕਾ।
ਸਾਰਾ ਸਬੂਤ ਆ ਕੇ ਸਿਰਫ ਬੈਡਾਂ ਨੂੰ ਹੱਥ ਲਾ ਕੋਈ। ਹਾਂ ਜੀ, ਜੰਮੀ ਭੇਤਿਆ ਜੀ, ਬਸ ਵਿਹੜੇ 'ਚ ਕੋਈ ਸੁਰਾਖ ਲੈ ਕੇ ਆਇਆ ਜੀ। ਇਹ ਬਾਗੇ ਸੰਗਰੂਰ ਜੀ ਮੀਟਿੰਗ ਤੇ ਵੀ ਗਿਆਰਾਂ ਦੋ ਵਜੇ ਤੋਂ ਪਹਿਲਾਂ ਉਹ ਆਣੇ ਨਹੀਂ, ਵੀ ਬੱਚੇ ਨਹੀਂ ਆ ਸਕਦੇ।
ਠੀਕ ਹੈ।
ਮਾਤਾ ਜੀ ਬਾਗੇ ਕੱਖ ਲੈਣ, ਵੀ ਇਹ ਤਾਂ ਜੰਮੀ ਪੱਕਾ ਕੋਈ ਸੀਆਈਡੀ ਲੈ ਕੇ ਸਾਡੇ ਘਰੇ ਆ ਕੇ ਬੈਡਾਂ ਨੂੰ ਹੱਥ ਪਾਇਆ ਗਿਆ ਜੀ।
ਨਾ ਮਾਤਾ ਜੀ ਕਹਿੰਦੇ ਨੇ ਦੇਖਿਆ, ਫਿਰ ਤਾਂ ਮਿਲੇ ਗਿਆ ਬੰਦਾ ਤਾਂ।
ਹਾਂਜੀ ਹਾਂ ਜੀ, ਮਾਤਾ ਜੀ ਦੇਖਿਆ ਜੀ, ਮਾਂ ਬਾਪ ਨਹੀਂ ਮੰਨਦੇ, ਹੋਰ ਨਹੀਂ ਮੰਨਦੇ। ਅਗਲੇ ਕਹਿੰਦੇ ਤਾਂ ਜੀਰੀ ਲਾਉਣ ਗਿਆ ਹੋਇਆ ਸੀ, ਸਗੋਂ ਉਹਦਾ ਸਾਥ ਦਿੰਦੇ ਨੇ ਜੀ।
ਠੀਕ ਹੈ ਬਈ। ਆਹ ਦੇਖੋ, ਆਹ ਦੇਖੋ, ਇਹਦੇ ਵਿੱਚੋਂ ਲਗਾਇਆ ਵੀ ਕੱਢ ਕੇ ਵੀਹ ਹਜ਼ਾਰ ਰੁਪਈਆ।
ਸਾਰਾ ਫਰੋਲਾ ਪਿਆ ਜੀ।
ਜਵਾਕ ਦੇਖ ਸਕਦੇ ਹੋ ਝੋਨਾ ਲਾਉਣ ਗਏ ਹੋਏ ਸੀ, ਆਹ ਖੜੇ ਨੇ ਸਾਹਮਣੇ।
ਬੱਚਿਆਂ ਵਾਸਤੇ ਬਿਰ ਬਿਰ ਕਰਦੇ ਵੀ ਚੱਲ ਬੱਚਿਆਂ ਨੂੰ ਪੜ੍ਹਾਈ ਲਿਖਾਈ ਵਧੀਆ ਸੰਸਕਾਰ ਦਈਏ। ਕਿਵੇਂ ਕਿਵੇਂ ਗਰੀਬ ਮਿਹਨਤ ਕਰਦਾ ਗਾ, ਹੱਥਾਂ ਪੈਰਾਂ ਨਾਲ ਆਪਦੇ ਤੜਕੀ ਨਿਕਲਦੇ ਨੇ, ਆਥਣੇ ਆ ਕੇ ਵੜਦੇ ਨੇਗੇ। ਕਿਵੇਂ ਮਜ਼ਦੂਰ ਪਸੀਨਾ ਬਹਾਉਂਦਾ ਆਪਦਾ ਦਿਨ ਰਾਤ, ਇਹਨਾਂ ਨੂੰ ਇਹੀ ਕੰਮ ਰਹਿ ਗਿਆ। ਆਪਦੇ ਬੱਚਿਆਂ ਦਾ ਜਦੋਂ ਪਤਾ ਜਿੰਦੇ ਲਾ ਕੇ ਘਰੇ ਰੱਖਣ, ਕਿਉਂ ਕਿਸੇ ਦਾ ਘਰ ਉਜਾੜਦੇ ਨੇਗੇ? ਕਿਉਂ ਉਜਾੜਦੇ ਨੇ ਕਿਸੇ ਦੇ ਘਰ? ਜਿਹਦਾ ਆਪ ਬੱਚੇ ਨਸ਼ਿਆਂ ਤੇ ਮਾਂ ਬਾਪਾਂ ਨੇ ਲਾਏ ਹੋਏ ਨੇ, ਜਿੰਦੇ ਲਾ ਕੇ ਘਰੇ ਕਿਉਂ ਨਹੀਂ ਰੱਖਦੇ ਹੈਗੇ? ਜਿੰਦੇ ਲਾ ਕੇ ਘਰੇ ਰੱਖਣ, ਕਿਉਂ ਕਿਸੇ ਦਾ ਮਜ਼ਦੂਰ ਦਾ ਘਰ ਉਜਾੜ ਦੇਣਗੇ? ਮਜ਼ਦੂਰ ਕਿਵੇਂ ਫਿਰਦੇ ਨੇ ਦਿਹਾੜੀਆਂ ਕਰਦੇ। ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੀ ਜਾਵੇ।
ਤੁਸੀਂ ਮੌਜੂਦਾ ਪੰਚਾਇਤ ਮੈਂਬਰ ਵੀ ਹੋ?
ਹਾਂਜੀ ਹਾਂਜੀ, ਮੌ- ਮੌਜੂਦਾ ਪੰਚਾਇਤ ਮੈਂਬਰ ਹਾਂ ਜੀ ਮੈਂ।
ਨਸ਼ਾ ਵੀ ਕਰਦਾ ਬੰਦਾ ਉਹ?
ਬਹੁਤ ਨਸ਼ੇ ਕਰਦੇ ਨੇ ਜੀ ਉਰੇ ਥਾਈ ਦੇ ਵਿੱਚ। ਤੁਸੀਂ ਜਾ ਕੇ ਦੇਖ ਲਓ, ਵੀਡੀਓ ਬਣਾ ਲਓ ਬਕਾਇਦਾ ਤੁਸੀਂ, ਖੂਨ ਇੱਦਾਂ ਦਾ ਡੁੱਲਿਆ ਪਿਆ, ਸਰਿੰਜਾਂ ਪਈਆਂ ਨੇ, ਸਾਰਾ ਕੁਝ ਆ ਧਰਮਸ਼ਾਲਾ ਦੇ ਵਿੱਚ ਕਰਦੇ ਨੇ ਸਾਰਾ ਕੁਝ ਜੀ।
ਦੇਖ ਸਕਦੇ ਹੋ ਵੀ ਨਸ਼ੇ ਕਰਨ ਵਾਲਿਆਂ ਨੂੰ ਇਹ ਕਹਾਂਗੇ ਵੀਹ ਹਜ਼ਾਰ ਰੁਪਈਆ ਇਹਨਾਂ ਦਾ, ਇਹ ਝੋਨਾ ਲਾਉਣ ਗਏ ਹੋਏ ਸੀ, ਖੜੇ ਨੇ ਭੈਣ ਜੀ। ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲਾਤ ਬਣੇ ਹੋਏ ਨੇ ਯਾਰ।
ਇੱਕ ਮਜ਼ਦੂਰ ਦੇ ਘਰੋਂ ਪਹਿਲਾਂ ਦੋ ਮਜ਼ਦੂਰਾਂ ਦੇ ਘਰੇ ਖੋਖਰ ਚੋਰੀ ਹੋਈ ਹੈ। ਕਿਹੜੇ ਹਾਲਾਤ ਪੰਜਾਬ ਦੇ ਹੁੰਦੇ ਜਾਂਦੇ ਨੇ?
ਬਾਈ ਜੀ, ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਨੂੰ ਕੱਲ ਫੋਨ ਆਇਆ ਸੀਗਾ ਇੱਥੋਂ ਸ- ਸਾਡਾ ਸਾਥੀ ਹੈ ਚਮਕੌਰ ਸਿੰਘ, ਹਾਰ ਕੇ ਐਸਐਚਓ ਨੂੰ ਫੋਨ ਕਰਕੇ ਅਸੀਂ ਕਿਹਾ ਵੀ ਉੱਥੇ ਬਈ ਦੋ ਘਰਾਂ ਦੇ ਵਿੱਚ ਚੋਰੀ ਹੋ ਗਈ। ਉਸ ਤੋਂ ਬਾਅਦ ਥਾਣੇ 'ਚ ਕੋਈ ਪੁਲਿਸ ਅਧਿਕਾਰੀ ਨਾ ਤਾਂ ਮਸਾਂ ਫੋਨ ਕਰ ਕਰਕੇ ਪੁਲਿਸ ਆਈ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਆਮ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੋਰੀਆਂ ਹੋਣ ਲੱਗੀਆਂ ਤਾਂ ਕੱਲ ਨੂੰ ਕਿਤੇ ਹੋਰ ਵੀ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਜਿਵੇਂ ਤੁਸੀਂ ਖੋਖਰ ਦੇਖਿਆ ਵੀ ਰਾਤ ਨੂੰ ਉਹਨਾਂ ਦੇ ਘਰੇ ਕਹਾੜੀਆਂ ਲੈ ਕੇ ਚੋਰਾਂ ਨੇ ਅੰਦਰ ਬਾਹਰ ਕੀਤਾ ਹੈ। ਜੇ ਕਿਤੇ ਉੱਠ ਜਾਂਦੇ ਤਾਂ ਉਹਨਾਂ ਦਾ ਕੀ ਅੰਜਾਮ ਬਣਦਾ? ਸੋ ਇਸੇ ਕਰਕੇ ਅਸੀਂ ਤਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਦੀ ਨਫਰੀ ਵਧਾਓ ਤੇ ਮਾੜਾ ਮੋਟਾ ਗੇੜਾ ਛੇੜਾ ਰੱਖੋ, ਮਾੜਾ ਜਿਹਾ ਦਬਾਅ ਬਣਿਆ ਰਹੇ, ਕਿਉਂਕਿ ਇਹਦੇ ਪਿੱਛੇ ਸਾਰਾ ਸਿਸਟਮ ਜਿਹੜਾ ਪ੍ਰਬੰਧ ਹੈ ਉਹ ਜ਼ਿੰਮੇਵਾਰ ਹੈ ਚੋਰੀ ਹੋਈ ਹੈ ਜਿਹੜੀ।
ਦੇਖ ਸਕਦੇ ਹੋ ਦੋਸਤੋ, ਪੂਰਾ ਨਗਰ, ਪੂਰਾ ਬੇੜਾ ਖੜਾ ਹੈ ਉਰੇ। ਬਾਈ ਉਹ ਸਾਹਮਣੇ ਖੜੇ ਨੇ ਘਰ ਦੇ ਇਹਨਾਂ ਦੇ, ਉਹ ਝੋਨਾ ਲਾਉਣ ਗਏ ਹੋਏ ਸੀਗੇ, ਪਿੱਛੋਂ ਵੀਹ ਹਜ਼ਾਰ ਰੁਪਇਆ ਪਰਸ ਚੋਂ ਕੱਢ ਕੇ ਲੈ ਗਏ। ਉਸ ਜਿੱਥੋਂ ਦੀ ਬੜਿਆ ਬੰਦਾ, ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਦੀ ਬੰਦਾ ਚੜਿਆ, ਕਿਵੇਂ ਵੀਹ ਹਜ਼ਾਰ ਰੁਪਇਆ ਲੱਗਿਆ ਇਹਨਾਂ ਦਾ ਕੱਢ ਕੇ ਪਰਸ ਦੇ ਵਿੱਚੋਂ, ਇੱਕ ਮਿੰਟ ਚ ਲੈ ਗਿਆ। ਹਿਸਾਬ ਲਾ ਲਓ ਤੁਸੀਂ।
ਆਹ ਇੱਟਾਂ ਪੱਟੀਆਂ ਪਈਆਂ ਨੇ ਜੀ, ਦੇਖੋ।
ਅੱਛਾ, ਉਧਰ ਦੀ ਟੱਪਿਆ।
ਉਧਰ ਦੀ ਬਾਹਰ ਸੜਕ ਉੱਪਰ ਦੀ ਹੋ ਕੇ ਆ ਹੁੰਦੀ ਆ, ਸਾਰੇ ਸੀਮੈਂਟ ਸਮੂੰਟ ਸਾਰਾ ਪੱਟਿਆ ਪਿਆ, ਇੱਟਾਂ ਪੱਟੀਆਂ ਪਈਆਂ ਨੇ ਦੇਖੋ।
ਠੀਕ ਹੈ, ਇੱਥੋਂ ਦੀ ਟੱਪਿਆ।
ਹਾਂਜੀ ਹਾਂਜੀ ਹਾਂਜੀ।
ਨੂੰ ਜਾ ਰਿਹਾ ਪੰਜਾਬ, ਇੱਕ ਧੀ ਪੁੱਤ ਨਸ਼ਿਆਂ ਨਾਲ ਮਰ ਰਹੇ ਨੇ ਇੱਕ ਪਾਸੇ, ਦੂਜੇ ਪਾਸੇ ਚੋਰੀਆਂ ਵੱਧ ਗਈਆਂ, ਕਿੱਧਰ ਕੀ ਜਾਊ? ਅੱਛਾ, ਬਾਹਰ ਦੀ ਏ।
ਆਹ ਉਹਦੀ ਛਾਲ ਮਾਰ ਕੇ ਗਏ ਨੇ।
ਇੱਥੋਂ ਚੜੇ ਨੇ ਉੱਧਰ।
ਆਹ ਦੇਖ ਸਕਦੇ ਹੋ ਜੀ।
ਆਹ ਨਾਲ ਲੱਗਮੀ ਕੰਧ ਹੈ ਜੀ।
ਠੀਕ ਹੈ, ਆਹ ਦੇਖ ਸਕਦੇ ਹੋ ਵੀ ਇੱਥੋਂ ਦੀ ਚੜਿਆ।
ਪੂਰੇ ਦੇਖੇ ਉਹਨਾਂ ਨੇ ਕੱਪੜੇ
ਅੱਛਾ, ਅੰਦਰ ਦੀ ਬਿਲਕੁਲ। ਆਹ ਦੇਖੋ ਜੀ, ਕੰਧ ਉੱਪਰ ਦੀ ਬਾਹਰ ਦੀ ਸਰੇਆਮ ਏ। ਆਹ ਦੇਖੋ ਜੀ, ਆਹ ਉਰੋਂ ਦੀ ਟੱਪ ਕੇ ਇੱਥੋਂ ਦੀ ਚੜਿਆ, ਪਰਲੇ ਪਾਸੇ ਬਾਥਰੂਮ ਹੈ, ਇੱਥੋਂ ਦੀ ਵਾਪਸ ਹੋਇਆ।
ਅਸੀਂ ਨੇ ਜਦੋਂ ਮੈਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਲੈ ਕੇ ਆਇਆ ਸੀਗਾ ਦੋ ਤਿੰਨ ਵਜੇ, ਤਿੰਨ ਕੁ ਵਜੇ ਮੈਂ ਆ ਕੇ ਘਰੇ ਦੇਖਿਆ ਜੀ, ਤਾਂ ਮੇਰੀ ਮੰਮੀ ਮੈਨੂੰ ਦੱਸਣ ਲੱਗ ਗਈ ਵੀ ਉਰੇ ਵਿਹੜੇ ਦੇ ਵਿੱਚ ਚੋਰੀ ਹੋ ਗਈ ਜੀ।
ਠੀਕ ਹੈ।
ਲੱਗ ਗਿਆ ਜਦੋਂ ਮੈਂ ਇੱਧਰ ਹੋ ਕੇ ਮਾੜਾ ਮੋਟਾ ਦੇਖਣ ਲੱਗ ਗਿਆ ਜੀ, ਸਾਡੇ ਕੰਧ ਦੀ ਜਿਹੜੀ ਹੈਗੀ ਇੱਟ ਪੱਟੀ ਪਈ ਸੀਗੀ ਜੀ। ਉੱਥੋਂ ਦਿਨੇ ਜੀ, ਦਿਨ ਦਿਹਾੜੇ ਜੀ।
ਦਿਨੇ? ਹਾਂ।
ਜਦੋਂ ਮੈਂ ਦੇਖਿਆ, ਮੇਰੀ ਮੰਮੀ ਦੱਸਣ ਲੱਗ ਰਹੀ ਵੀ ਚੋਰੀ ਹੋ ਗਈ ਆਪਣੇ ਵਿਹੜੇ ਦੇ ਵਿੱਚ ਉਰੇ ਵੀ ਨੇੜੇ ਤੇੜੇ ਕਿਸੇ ਦੇ ਹੋਰ ਹੋ ਗਈ।
ਵੀ ਕਿਸੇ ਦੇ ਹੋਰ ਹੋ ਗਈ।
ਚਲੋ ਮੈਂ ਦੇਖਣ ਲੱਗ ਗਿਆ, ਮੈਂ ਕਿਹਾ ਮਾਂ ਬੀਬੀ ਆਪਣੇ ਵੀ ਪੈਸੇ ਪਏ ਸੀਗੇ, ਮੈਂ ਕਿਹਾ ਵੀਹ ਕੁ ਹਜ਼ਾਰ ਰੁਪਇਆ ਪਿਆ ਸੀਗਾ।
ਹੂੰ।
ਜਦੋਂ ਮੈਂ ਉੱਧਰ ਜਾ ਕੇ ਦੇਖਿਆ ਇੱਟ ਪੱਟੀ ਪਈ ਸੀ ਜੀ। ਮੈਂ ਨਾਲ ਦੀ ਨਾਲ ਗੌਰ ਕਰ ਲਈ ਵੀ ਪੈਸੇ ਤਾਂ ਹੋ ਹੋ ਗਏ। ਜਦੋਂ ਮੈਂ ਦੇਖੇ ਪੈਸੇ ਪਰਸ ਦੇ ਵਿੱਚੋਂ ਵੀਹ ਹਜ਼ਾਰ ਰੁਪਇਆ ਗਾਇਬ ਸੀਗਾ ਜੀ।
ਕੋਈ ਕੈਮਰੇ ਵਗੈਰਾ ਪਿੰਡ 'ਚ ਕੋਈ ਚੈੱਕ ਕਰਿਆ?
ਕੈਮਰੇ ਹੈਗੇ ਸੀਗੇ ਜੀ, ਪਹਿਲਾਂ ਹੀ ਤਾਰਾਂ ਤੂਰਾਂ ਸਾਰੀਆਂ ਪੱਟਤੀਆਂ ਜੀ ਉਹਨਾਂ ਨੇ। ਉਹਨਾਂ ਨੇ ਸ਼ਰੇਆਮ ਦੇਖਿਆ ਜੀ, ਮਤਲਬ ਜਿਨ੍ਹਾਂ ਦੇ ਘਰੇ ਪਹਿਲਾਂ ਚੋਰੀ ਹੋਈ ਹੈ ਉਹਨਾਂ ਨੇ ਸ਼ਰੇਆਮ ਦੱਸਣ ਲੱਗ ਰਹੇ ਨੇ ਵੀ ਇਹ ਮੁੰਡੇ ਨੇ ਚੋਰੀ ਕੀਤੀ, ਕੰਧ ਟੱਪਦਾ ਦੇਖਿਆ ਜੀ ਉਹ ਮੁੰਡਾ।
ਉਹ ਕਿੱਥੇ ਦਾ ਹੈ?
ਉਰੇ ਦੇ ਹੀ ਹੈ ਜੀ ਆਪਣਾ, ਜਿਨ੍ਹਾਂ ਦੇ ਚੋਰੀ ਹੋਈ ਹੈ ਉਹੀ ਗਵਾਹ ਨੇ ਜੀ ਸਾਡੇ ਜੀ। ਹਾਂ, ਜਿਨ੍ਹਾਂ ਦੇ ਸੁਣ ਕਾਰਵਾਈ ਲਿਖਾਈ ਹੈ ਜੀ।
ਅੱਛਾ, ਫਿਰ ਕੋਈ ਕਾਰਵਾਈ ਲਿਖਿਆ ਹੀ ਨਹੀਂ ਉਹਦੇ ਖਿਲਾਫ?
ਜਿਹੜੀ ਇਹਨਾਂ ਦੇ ਬੁੱਧੂ ਦੇ ਘਰੇ ਚੋਰੀ ਹੋਈ ਹੈ ਵੀਹ ਹਜ਼ਾਰ ਰੁਪਏ, ਇਹ ਮੇਰੀ ਭੂਆ ਜੀ ਨੇ ਉਹ ਬੰਦਾ ਟੱਪਦਾ ਦੇਖਿਆ ਕੰਧ ਉੱਪਰ ਦੀ।
ਹਾਂ ਹਾਂ।
ਜਦੋਂ ਟੱਪਿਆ ਉਹ ਐਨ ਕੱਪੜੇ ਕੁੱਪੜੇ ਝਾੜਨ ਲੱਗ ਰਿਹਾ ਸੀਗਾ। ਬਕਾਇਦਾ ਉਹਨੂੰ ਕਿਹਾ ਵੀ ਹੈ ਵੀ ਤੂੰ ਵੜਿਆ ਅੰਦਰ, ਤੇ ਅਸੀਂ ਆਪਾਂ ਨੇ ਜਿਹੜੀ ਥਾਣੇ ਰਿਪੋਰਟ ਦਿੱਤੀ ਉਹਨਾਂ ਦਾ ਨਾਮ ਹੀ ਲਿਖਾਇਆ ਹੋਇਆ ਵੀ ਇਹ ਨਾਮ ਦਾ ਬੰਦਾ ਹੈ, ਇਹਨਾਂ ਦੇ ਇਸ ਬੰਦੇ ਨੇ ਜਿਹੜੀ ਕਾਰਵਾਈ ਨੂੰ ਸਾਰਾ ਅੰਜਾਮ ਦਿੱਤਾ ਇਸ ਬੰਦੇ ਨੇ ਦਿੱਤਾ ਤੇ ਉਹਤੇ ਵਧੀਆ ਐਨ ਚੰਗੀ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਹਾਂ,
ਪਹਿਲਾਂ ਵੀ ਉਸ ਤੇ ਇਹੋ ਜਿਹੇ ਕਈ ਮਾਮਲੇ ਦਰਜ ਨੇ।
ਦਰਜ ਨੇ।
ਹਾਂਜੀ ਮਾਤਾ ਜੀ, ਤੁਸੀਂ ਦੇਖਿਆ ਬੰਦਾ ਉਹ?
ਹਾਂ, ਦੇਖਿਆ ਜੀ, ਇਹ ਕੰਧ ਟੱਪਦਾ।
ਕੰਧ ਟੱਪਦਾ?
ਹਾਂ।
ਫਿਰ ਤੁਸੀਂ ਪ੍ਰਸ਼ਾਸਨ ਨੂੰ ਦੱਸਤਾ?
ਦੱਸਿਆ ਮੁੰਡੇ ਨੂੰ, ਮਹਾ ਬੇਟੀ ਤਾਂ ਮੈਂ ਦੇਖਿਆ ਆਪ, ਬਹੁਤ ਪੁਲਿਸ ਨੂੰ ਵੀ ਆਖਿਆ ਜੀ ਵੀ ਮੈਂ ਦੇਖਿਆ ਆਪ ਵੜ।
ਜਿਹੜਾ ਉਹ ਵੀਹ ਹਜ਼ਾਰ ਰੁਪਇਆ ਚੋਰੀ ਹੋਇਆ?
ਹਾਂ।